ਵਿਆਹ ਵਿੱਚ ਹੋ ਗਿਆ ਚਮਤਕਾਰ, aurtan lagiya matha tekan, ਸਾਰੇ ਹੀ ਦੇਖ ਕੇ ਹੋ ਗਏ ਹੈਰਾਨ। ਅਕਸਰ ਹੀ ਕਈ ਵਾਰ ਕੁਝ ਇਹੋ ਜਿਹਾ ਹੋ ਜਾਂਦਾ ਹੈ ਜੋ ਕਿ ਕਿਸੇ ਵੀ ਚਮਤਕਾਰ ਤੋਂ ਘੱਟ ਨਹੀਂ ਹੁੰਦਾ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇੱਕ ਘਰ ਵਿੱਚ ਵਿਆਹ ਰੱਖਿਆ ਗਿਆ ਸੀ ਅਤੇ ਵਿਆਹ ਦੇ ਲਈ ਘਰ ਦੇ ਬਾਹਰ ਗੇਟ ਕੋਲ ਰਾਤ ਨੂੰ tent ਲਗਾਇਆ ਗਿਆ ਸੀ ਅਤੇ ਦੂਸਰੇ ਦਿਨ ਬਰਾਤ ਆਉਣ ਤੋਂ ਪਹਿਲਾਂ ਹੀ tent ਦੇ ਇੱਕ ਪਾਈਪ ਵਿੱਚੋਂ ਪਾਣੀ ਇਸ ਤਰ੍ਹਾਂ ਨਿਕਲਣ ਲੱਗਾ ਜਿਵੇਂ ਕਿਸੇ ਨੇ ਮੋਟਰ ਚਲਾਈ ਹੋਵੇ, ਜਿਸ ਨੂੰ ਦੇਖ ਸਾਰੇ ਹੀ ਲੋਕ ਹੈਰਾਨ ਹੋ ਗਏ ਅਤੇ ਔਰਤਾਂ ਕਹਿਣ ਲੱਗੀਆਂ ਕਿ ਆਹ ਤਾਂ ਚਮਤਕਾਰ ਹੋ ਗਿਆ। ਅਤੇ ਜਦੋਂ ਇਹ ਦੇਖਿਆ ਗਿਆ ਕਿ ਪਾਣੀ ਕਿੱਥੋਂ ਅਤੇ ਕਿਵੇਂ ਆ ਰਿਹਾ ਏ ਤਾਂ ਪਤਾ ਲੱਗਾ ਕਿ tent ਵਾਲੇ tent ਦਾ ਪਾਈਪ ਟੂਟੀ ਦੇ ਪਾਣੀ ਵਾਲੇ ਪਾਈਪ ਵਿੱਚ ਹੀ ਲਾ ਗਏ ਅਤੇ ਜਦੋਂ ਉਹ ਪਾਈਪ ਲਾ ਰਹੇ ਸੀ ਤਾਂ ਟੂਟੀ ਦਾ ਪਾਣੀ ਬੰਦ ਕੀਤਾ ਹੋਇਆ ਸੀ ਅਤੇ ਜਦੋਂ ਸਵੇਰੇ ਟੂਟੀ ਆਈ ਤਾਂ ਪਾਈਪ ਵਿੱਚੋਂ ਪਾਣੀ ਨਿਕਲਣ ਲੱਗ ਗਿਆ। ਸੋ ਕਦੇ-ਕਦੇ ਜਲਦਬਾਜ਼ੀ ਜਾਂ ਭੁਲੇਖੇ ਵਿੱਚ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ ਜੋ ਕਿ ਕਿਸੇ ਚਮਤਕਾਰ ਵਾਂਗ ਲੱਗਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।